Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਵਿਆਹ ਸ਼ਾਦੀਆਂ ਵਾਲੇ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਹੈ ਜੀ। ਵਿਆਹ ਸ਼ਾਦੀਆਂ ਵਾਲੇ ਕਢਾਈ ਵਾਲੇ ਸੂਟ, ਪਹਿਲਾਂ ਵੀ ਇਹਦੇ ਵਿੱਚ ਬਹੁਤ ਰੰਗ ਡਿਜ਼ਾਈਨ ਆਏ ਸੀਗੇ। ਪੂਰਾ ਫੈਂਸੀ ਕੁਆਲਿਟੀ ਦੇ ਉੱਤੇ ਕੱਪੜਾ ਜੀ ਇਹ। ਕਢਾਈ ਦੇਖੋ ਜੀ, ਸ਼ਾਨਦਾਰ ਹੈਂਡ ਵਰਕ ਦਾ ਕੰਮ ਹੈਗਾ। ਬਿਲਕੁਲ ਸ਼ਾਨਦਾਰ ਕੁਆਲਿਟੀ ਦੇ ਉੱਤੇ ਹੈ, ਹੈਂਡ ਵਰਕ ਦਾ ਕੰਮ ਹੈਗਾ। ਮਾਰਕੀਟ ਦੇ ਵਿੱਚ ਵਿਕੇ ਇਹ ਪੰਦਰਾਂ ਸੌ ਦਾ, ਵਿਕੇ ਸੋਲਾਂ ਸੌ ਦਾ। Bhraava Di Hatti ਤੇ ਸੇਲ ਮੇਲੇ ਤੇ ਜੀ ਬਿਲਕੁਲ ਫੈਂਸੀ ਦੁਪੱਟੇ ਦੇ ਨਾਲ ਫੈਂਸੀ ਸੂਟ ਸਿਰਫ ਸਾਢੇ ਅੱਠ ਸੌ ਦਾ ਕਰਤਾ ਜੀ ਇਹ, ਸਾਢੇ ਅੱਠ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ ਜੀ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਰੰਗ ਆ ਗਏ ਜੀ ਇਹਦੇ ਵਿੱਚ ਤੇ ਬਹੁਤ ਹੀ ਡਿਜ਼ਾਈਨ ਆ ਗਏ। ਵਿਆਹ ਸ਼ਾਦੀ ਦਾ ਸੀਜ਼ਨ ਕਰਕੇ ਜੀ ਸਪੈਸ਼ਲ ਨਿੱਤ ਨਵੀਂ ਵੈਰਾਈਟੀ ਆਉਂਦੀ ਰਹਿੰਦੀ ਹੈਗੀ। ਨਵੀਂ ਤੋਂ ਨਵੀਂ ਵੈਰਾਈਟੀ ਤੇ ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ ਆ। ਦੇਖੋ ਜੀ, ਬਿਲਕੁਲ ਤਾਂ ਦਾ ਕਢਾਈ ਦਾ ਕੰਮ ਹੈ ਜੀ, ਹੈਂਡ ਵਰਕ ਦਾ, ਬਿਲਕੁਲ ਪੂਰਾ ਬੁਟੀਕ ਦਾ ਪੀਸ ਹੈ ਜੀ, ਪੂਰਾ ਸ਼ਾਨਦਾਰ। ਨਾਲ ਦੁਪੱਟਾ ਪੂਰਾ ਵਧੀਆ ਹੈਵੀ ਦੁਪੱਟਾ ਲੱਗਿਆ ਹੋਇਆ, ਸ਼ਾਨਦਾਰ ਦੁਪੱਟਾ ਹੈ ਜੀ। ਸਿਰਫ ਸਾਢੇ ਅੱਠ ਸੌ ਦਾ ਕਰਤਾ ਜੀ ਇਹ, ਸਾਢੇ ਅੱਠ ਸੌ ਦੇ ਵਿੱਚ ਫੈਂਸੀ ਸੂਟ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਰੰਗ ਤਾਂ ਹੋਰ ਵੀ ਬਹੁਤ ਆਏ ਹੋਏ ਇਹਦੇ ਵਿੱਚ, ਰੰਗ ਤੇ ਡਿਜ਼ਾਈਨ ਬਹੁਤ ਰੰਗਾਂ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਇਹਦੇ ਵਿੱਚ। ਆਹ ਦੇਖੋ ਜੀ, ਡਿਜ਼ਾਈਨ ਹੈਗਾ ਵੱਖੋ ਵੱਖਰੇ ਨੇਗੇ। ਆਹ ਡਿਜ਼ਾਈਨ ਦੇ ਵਿੱਚ ਵੀ ਹੈ ਜੀ। ਰੇਟ ਹੈ ਸਾਢੇ ਅੱਠ ਸੌ ਹੈ ਜੀ। ਬਚਿੱਤਰਾ ਸਿਮਰ ਦੇ ਉੱਤੇ ਕੱਪੜਾ ਜੀ, ਬਿਲਕੁਲ ਵਧੀਆ ਫੈਂਸੀ ਕੱਪੜਾ, ਵਿਆਹ ਸ਼ਾਦੀਆਂ ਵਾਲੀ ਕੁਆਲਿਟੀ ਹੈਗੀ ਬਿਲਕੁਲ। ਭਾਰੀ ਸੇਲ ਮੇਲੇ ਦੇ ਉੱਤੇ ਜੀ ਸਿਰਫ ਸਾਢੇ ਅੱਠ ਸੌ ਦਾ ਸੂਟ ਕਰਤਾ ਜੀ ਇਹ, ਸਾਢੇ ਅੱਠ ਸੌ ਦੇ ਵਿੱਚ। ਪੂਰਾ ਖੁੱਲ੍ਹਾ ਦੁਪੱਟਾ ਲੱਗਿਆ ਹੋਇਆ ਜੀ, ਵੱਡਾ ਦੁਪੱਟਾ ਹੈਗਾ ਨਾਲ ਸ਼ਾਨਦਾਰ। ਸਾਢੇ ਅੱਠ ਸੌ ਦਾ ਸੂਟ ਹੈ ਜੀ ਇਹ। Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਹੈਗਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਰੰਗ ਡਿਜ਼ਾਈਨ ਦੇਖੀ ਚੱਲੋ ਜੀ ਇਹਦੇ ਵਿੱਚ। ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋਗੇ ਤੇ ਸਾਵਾਂ ਕਲਰ ਮੰਗਾ ਸਕਦੇ ਹੋ ਜੀ। ਸਾਵਾਂ ਡਿਜ਼ਾਈਨ ਤੇ ਸਾਵਾਂ ਕਲਰ ਲੈਣ ਵਾਸਤੇ ਛੇਤੀ ਪਹੁੰਚੋ ਤਾਂ ਸਾਵੇਂ ਡਿਜ਼ਾਈਨ ਮਿਲਣਗੇ ਜੀ। ਸਾਵਾਂ ਡਿਜ਼ਾਈਨ ਤੇ ਸਾਵਾਂ ਕਲਰ ਲੈਣ ਵਾਸਤੇ ਛੇਤੀ ਪਹੁੰਚੋ ਜੀ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆਹ ਦੇਖੋ ਜੀ, ਰੰਗ ਰੁੰਗ ਤਾਂ ਇਹਦੇ ਵਿੱਚ ਸ਼ਾਨਦਾਰ ਆਏ ਹੋਏ ਨੇ ਡਿਜ਼ਾਈਨ ਤੇ ਕਲਰ। ਪੂਰਾ ਵਧੀਆ ਕੱਪੜਾ ਜੀ ਇਹ, ਫੈਂਸੀ ਕੱਪੜਾ ਬਿਲਕੁਲ ਵਿਆਹ ਸ਼ਾਦੀ ਵਾਲਾ। ਦੁਪੱਟੇ ਦੁਪੱਟੇ ਐ ਪੂਰੇ ਪੂਰਾ ਭਾਰੀ ਦੁਪੱਟਾ ਤੇ ਪੂਰਾ ਵੱਡਾ ਦੁਪੱਟਾ ਬਣਿਆ ਹੋਇਆ ਜੀ। ਦੇਖੋ ਨਾਲ ਦੁਪੱਟਾ। ਰੇਟ ਸਾਢੇ ਅੱਠ ਸੌ ਰੁਪਈਆ, ਸਾਢੇ ਅੱਠ ਸੌ ਦੇ ਵਿੱਚ। ਇਹ ਡਿਜ਼ਾਈਨ ਦੇ ਵਿੱਚ ਵੀ ਕਲਰ ਬਹੁਤ ਨੇਗੇ, ਕਲਰ ਹਰ ਇੱਕ ਡਿਜ਼ਾਈਨ ਦੇ ਵਿੱਚ ਆਏ ਹੋਏ ਨੇ ਜੀ। ਤਾਹਾਂ ਤੱਕ ਕਢਾਈ ਦਾ ਕੰਮ ਹੈ, ਪੂਰਾ ਸ਼ਾਨਦਾਰ ਕੁਆਲਿਟੀ ਉੱਤੇ ਹੈ ਜੀ। ਇਹ ਸਾਢੇ ਅੱਠ ਸੌ ਦੇ ਵਿੱਚ ਹੈ ਜੀ। ਇਹ ਵੀ ਸਾਢੇ ਅੱਠ ਸੌ ਦੇ ਵਿੱਚ। ਦੁਪੱਟਾ ਦੇਖੋ ਜੀ, ਸਾਰਾ ਸ਼ਾਨਦਾਰ ਬਣਿਆ ਹੋਇਆ, ਨਾਲ ਕਢਾਈ ਦਾ ਕੰਮ, ਤਾਹਾਂ ਤੱਕ ਕਢਾਈ ਦਾ ਕੰਮ ਹੈ ਜੀ ਸੂਟ ਦੇ ਉੱਤੇ ਸਾਰੇ ਤੇ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਇਹ ਤੋਂ ਉੱਚ ਕੁਆਲਿਟੀ ਦੇ ਵਿੱਚ ਹੋਰ ਹੈ ਜੀ, ਬਰਬਰੀ ਦੇ ਉੱਤੇ ਆ ਗਿਆ ਜੀ ਇਹ ਕੱਪੜਾ। ਜਿਵੇਂ ਆਪਾਂ ਕਹਿੰਦੇ ਨਾ ਕੋਈ ਸਪੈਸ਼ਲ ਵਿਆਹ ਸ਼ਾਦੀ ਵਾਸਤੇ, ਕੁੜੀ ਕਤਰੀ ਵਾਸਤੇ ਲੈਣਾ ਸੂਟ, ਸ਼ਾਨਦਾਰ ਕੁਆਲਿਟੀ ਤੇ ਸ਼ਾਨਦਾਰ ਕੱਪੜਾ। ਬਰਬਰੀ ਦੇ ਉੱਤੇ ਕਢਾਈ ਹੈ ਜੀ, ਬਰਬਰੀ ਦਾ ਦੁਪੱਟਾ ਹੈ ਨਾਲ। ਜਿਹੜਾ ਮਾਰਕੀਟ 'ਚ ਆਮ ਦੋ ਦੋ ਹਜ਼ਾਰ ਰੁਪਏ ਦਾ, ਬਾਈ ਬਾਈ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈਗਾ ਜੀ ਇੱਕ ਹਜ਼ਾਰ ਤੇ ਪੰਜਾਹ ਰੁਪਏ। ਦੁਪੱਟਾ ਵੀ ਸ਼ਾਨਦਾਰ, ਪੂਰਾ ਵੱਡਾ ਦੁਪੱਟਾ ਲੱਗਿਆ ਜੀ ਨਾਲ ਇਹਦੇ, ਤੇ ਸੂਟ ਵੀ ਪੂਰਾ ਸ਼ਾਨਦਾਰ ਹੈਗਾ। ਇੱਕ ਹਜ਼ਾਰ ਪੰਜਾਹ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲੇ ਦਾ ਵੱਧ ਤੋਂ ਵੱਧ ਲਾਭ ਉਠਾਓ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ ਜੀ। ਰੰਗ ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਰੰਗ ਆਏ ਹੋਏ ਨੇ ਇਹਦੇ ਵਿੱਚ, ਸਾਰੇ ਪੂਰੇ ਵਧੀਆ ਕਲਰਾਂ ਦੇ ਵਿੱਚ। ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਹੈ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ, Bhraava Di Hatti, bus stand road, Maur Mandi.